ਮਾਰ ਚੌਂਕੜਾ ਕਤਲਗਾਹ 'ਚ ਬਹਿ ਗਿਆ, ਮਾਰ ਚੌਂਕੜਾ। ਮਾਰ ਚੌਂਕੜਾ ਕਤਲਗਾਹ 'ਚ ਬਹਿ ਗਿਆ, ਵਾਰ ਉੱਤੇ ਵਾਰ ਹੋਂਦਾ, ਹੋਮਦਾ, ਹੋਮਦਾ। ਜ਼ਾਲਮਾਂ ਦੇ ਹੱਕ ਕਾਰੇ ਨੂੰ ਦਿਲ ਰੋਂਦਾ, ਜ਼ਾਲਮਾਂ ਦੇ ਧੱਕ ਕਾਰੇ ਨੂੰ ਦਿਲ ਰੋਂਦਾ। ਸ਼ਾਂਤਮਈ ਦਾ ਮੁਜੱਸਮਾ ਬੈਠ ਕੇ, ਸ਼ਾਂਤਮਈ ਦਾ, ਸ਼ਾਂਤਮਈ ਦਾ ਮੁਜੱਸਮਾ ਬੈਠ ਕੇ ਬਾਣੀ ਦਾ ਸੀ ਪਾਠ ਕਰਦਾ, ਕਰਦਾ, ਕਰਦਾ। ਹੱਸ ਕੇ ਤਸੀਹੇ ਤਨ ਤੇ ਸਿੰਘ ਜਰਦਾ, ਹੱਸ ਕੇ ਤਸੀਹੇ ਤਨ ਤੇ ਸਿੰਘ ਜਰਦਾ। ਕੱਲਾ ਕੱਲਾ ਅੰਗ ਜ਼ਾਲਮਾਂ ਨੇ ਕੱਟਤਾ, ਕੱਲਾ ਕੱਲਾ ਅੰਗ। ਕੱਲਾ ਕੱਲਾ ਅੰਗ ਜ਼ਾਲਮਾਂ ਨੇ ਕੱਟਤਾ, ਫੇਰ ਵੀ ਨਾ ਸੀ ਮੁਖ ਚੋਂ ਬੋਲਦਾ, ਬੋਲਦਾ। ਨਾਮ ਵਾਲਾ ਰੰਗ ਚੜ੍ਹਿਆ ਨਹੀਂ ਡੋਲਦਾ, ਨਾਮ ਵਾਲਾ ਰੰਗ ਚੜ੍ਹਿਆ ਨਹੀਂ ਡੋਲਦਾ। ਜੰਗ ਜਬਰ ਤੇ ਸਬਰ ਦਾ ਹੋਵਣਾ, ਜੰਗ ਜਬਰ ਤੇ ਸਬਰ ਦਾ ਹੋਵਣਾ। ਜੰਗ ਜਬਰ ਤੇ ਸਬਰ ਦਾ ਹੋਵਣਾ, ਜੰਗ ਜਬਰ। ਜੰਗ ਜਬਰ ਤੇ ਸਬਰ ਦਾ ਹੋਵਣਾ, ਜ਼ਾਲਮਾਂ ਨੇ ਹੱਦ ਕਰਤੀ, ਕਰਤੀ, ਕਰਤੀ। ਅੰਬਰਾਂ ਦਾ ਸੀਨਾ ਪਾਟਿਆ, ਰੋਈ ਧਰਤੀ, ਅੰਬਰਾਂ ਦਾ ਸੀਨਾ ਪਾਟਿਆ, ਰੋਈ ਧਰਤੀ। ਧੰਨ ਤੇਰੀ ਏ ਕਮਾਈ ਸਿੰਘਾ ਸੂਰਿਆ, ਧੰਨ ਤੇਰੀ ਏ। ਧੰਨ ਤੇਰੀ ਏ ਕਮਾਈ ਸਿੰਘਾ ਸੂਰਿਆ, ਪੱਛ ਦਿੱਤਾ ਪਾਪੀ ਜ਼ਾਲਮਾਂ ਸਰੀਰ ਨੂੰ, ਸਰੀਰ ਨੂੰ। ਪਾ ਗਿਆ ਸ਼ਹੀਦੀ ਖੈਰਿਆ ਜੋ ਅਖੀਰ ਨੂੰ, ਪਾ ਗਿਆ ਸ਼ਹੀਦੀ ਖੈਰਿਆ ਜੋ ਅਖੀਰ ਨੂੰ, ਹਾਂ ਜੋ ਅਖੀਰ ਨੂੰ, ਹੋ ਜੋ ਅਖੀਰ ਨੂੰ।
ਆਉਣਾ ਉਹਨਾਂ ਦਾ ਜੱਗ ਤੇ ਸਫਲ ਹੁੰਦਾ, ਦੇਸ਼ ਕੌਮ ਦੇ ਕੰਮ ਜੋ ਆ ਜਾਂਦੇ। ਹੋ ਜਾਂਦੇ ਸ਼ਹੀਦ ਤੇ ਅਮਰ ਰਹਿੰਦੇ, ਮਰ ਕੇ ਜਿਉਣ ਦਾ ਢੰਗ ਸਮਝਾ ਜਾਂਦੇ। ਦੀਵਾ ਧਰਮ ਤੇ ਅਣਖ ਦਾ ਰਹੇ ਜਗਦਾ, ਥਾਂ ਤੇਲ ਦੀ ਖੂਨ ਜੋ ਪਾ ਜਾਂਦੇ। ਉਹ ਕਿਸੇ ਤੂਫਾਨ ਤੋਂ ਬੁਝਦੀ ਨਾ, ਜਿਹੜੀ ਜੋਤ ਸ਼ਹੀਦ ਜਗਾ ਜਾਂਦੇ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਉਸ ਪਰਮਾਤਮਾ ਦੇ ਨਾਮ ਦਾ ਜਪ ਕਰਦੇ ਹੋਏ, ਸਿਮਰਨ ਕਰਦੇ ਹੋਏ, ਹੱਸ ਹੱਸ ਕੇ ਬੰਦ ਬੰਦ ਕਟਵਾ ਗਏ, ਸ਼ਹਾਦਤ ਦਾ ਜਾਮ ਪੀ ਗਏ। ਗੁਰੂ ਪਿਆਰਿਓ, ਇੱਕ ਵਾਰ ਭਾਈ ਸਾਹਿਬ ਭਾਈ ਮਨੀ ਸਿੰਘ ਦੇ ਕਰਨੀ ਨਾਮੇ ਨੂੰ ਯਾਦ ਕਰਦਿਆਂ ਸਮੁੱਚੀ ਸੰਗਤ ਗੱਜ ਕੇ ਕਹਿ ਦਿਓ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਭਾਈ ਸਾਹਿਬ ਭਾਈ ਮਨੀ ਸਿੰਘ ਨੇ ਆਪਣਾ ਪੂਰਾ ਜੀਵਨ ਸਤਿਗੁਰ ਦੇ ਲੇਖੇ ਵਿੱਚ ਲਾ ਦਿੱਤਾ। 52 ਜੀ ਪਰਿਵਾਰ ਦੇ ਸ਼ਹੀਦ ਕਰਵਾਉਣ ਵਾਲਾ, ਜਿਹਦੇ ਦਾਦੇ ਪੜਦਾਦੇ ਵੀ ਸ਼ਹੀਦ ਤੇ ਜਿਹਦੇ ਪੁੱਤ ਪੋਤਰੇ ਭਤੀਜੇ ਤੇ ਭਰਾ ਵੀ ਸ਼ਹੀਦ, ਉਹ ਹੈ ਭਾਈ ਸਾਹਿਬ ਭਾਈ ਮਨੀ ਸਿੰਘ। ਸ਼ਹਿਰ ਦੇ ਲੋਕਾਂ ਨੇ, ਸਿੰਘਾਂ ਨੇ ਸਲਾਹ ਕੀਤੀ ਸੀ, ਵਿਚਾਰ ਕੀਤੀ ਸੀ। ਸਮਾਂ ਮੇਰੇ ਕੋਲ ਬਹੁਤ ਸੀਮਤ ਸੀ, ਸਮਾਪਤ ਹੋ ਗਿਆ ਕਿ ਮੈਂ ਸਾਰੀਆਂ ਵਿਚਾਰਾਂ ਸਾਂਝੀਆਂ ਕਰ ਸਕਦੀ। ਉਹਨਾਂ ਨੇ ਵਿਚਾਰ ਕੀਤੀ ਸੀ, ਇਕੱਠੇ ਹੋ ਕੇ ਮਾਇਆ ਇਕੱਠੀ ਕਰ ਲਵੋ, ਜਿਹੜਾ 10,000 ਜ਼ਕਰੀਆ ਖਾਨ ਮੰਗਦਾ ਉਹਨੂੰ ਦੇ ਕੇ ਭਾਈ ਸਾਹਿਬ ਭਾਈ ਮਨੀ ਸਿੰਘ ਨੂੰ ਛੁਡਾ ਲਿਆ ਜਾਵੇ। ਭਾਈ ਮਨੀ ਸਿੰਘ ਨੇ ਇਨਕਾਰ ਕਰ ਦਿੱਤਾ ਸੀ ਕਿ ਇਸ ਸਰੀਰ ਦੇ ਠੀਕਰੇ ਨੂੰ ਬਚਾਉਣ ਦੇ ਲਈ ਮੈਂ ਸੰਗਤ ਦੀ ਮਾਇਆ ਅਜਾਈਂ ਨਹੀਂ ਗਵਾਉਣਾ ਚਾਹੁੰਦਾ। ਤੁਹਾਡੀ ਮਿਹਨਤ ਦੀ ਕਮਾਈ ਹੈ, ਇਸ ਸਰੀਰ ਦੇ ਠੀਕਰੇ ਨੇ ਇੱਕ ਦਿਨ ਭੱਜਣਾ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਅੱਜ ਜਾਂ ਕੱਲ੍ਹ ਇਹਨੇ ਜਾਣਾ ਹੀ ਹੈ, ਇਸ ਕਰਕੇ ਮੈਂ ਇਹਨੂੰ ਬਚਾਉਣ ਦੇ ਲਈ ਤੁਹਾਡੀ ਮਿਹਨਤ ਦੀ ਕਮਾਈ ਨਹੀਂ ਲਾਵਾਂਗਾ। ਆਖਰਕਾਰ ਸੂਰਮਾ ਸ਼ਹਾਦਤ ਦਾ ਜਾਮ ਪੀ ਗਿਆ। ਲਾਹੌਰ ਸ਼ਹਿਰ ਦੇ ਵਸਨੀਕਾਂ ਨੇ, ਸਿੰਘਾਂ ਨੇ ਇਕੱਤਰ ਹੋ ਕੇ ਭਾਈ ਸਾਹਿਬ ਭਾਈ ਮਨੀ ਸਿੰਘ ਦੇ ਸਰੀਰ ਦੇ ਜਿਹੜੇ ਟੁਕੜੇ ਬਿਖਰੇ ਹੋਏ ਸੀ, ਉਹਨਾਂ ਨੂੰ ਇਕੱਤਰ ਕੀਤਾ। ਇੱਕ ਚਿੱਟੀ ਚਾਦਰ ਲਿਆਂਦੀ, ਉਹਦੇ ਵਿੱਚ ਰੱਖਿਆ। ਭਾਈ ਥਰਾਜ ਸਿੰਘ, ਭਾਈ ਅੱਗੜ ਸਿੰਘ, ਭਾਈ ਸਾਹਿਬ ਭਾਈ ਮਨੀ ਸਿੰਘ ਦੇ ਭਤੀਜੇ ਨਾਲ ਸਿੱਖ ਸੰਗਤਾਂ ਨੂੰ ਲੈ ਕੇ ਵਿਵਾਨ ਤਿਆਰ ਕੀਤਾ ਤੇ ਗੁਰੂ ਪਿਆਰਿਓ, ਭਾਈ ਸਾਹਿਬ ਭਾਈ ਮਨੀ ਸਿੰਘ ਦੇ ਲਈ, ਉਹਦੇ ਸਰੀਰ ਦੇ ਲਈ ਚਿਖਾ ਚਿਣੀ ਗਈ। ਆਖਰਕਾਰ ਭਾਈ ਅੱਗੜ ਸਿੰਘ ਤੇ ਭਾਈ ਥਰਾਜ ਸਿੰਘ ਨੇ ਚਿਖਾ ਨੂੰ ਲਾਂਬੂ ਲਗਾਇਆ ਤੇ ਇੱਕ ਬਲਦੀ ਹੋਈ ਸੋਟੀ ਕਹਿ ਲਓ ਜਾਂ ਜਿਹੜੀਆਂ ਲੱਕੜਾਂ ਚਿਣੀਆਂ ਜਾਂਦੀਆਂ, ਉਹਦੇ ਵਿੱਚੋਂ, ਚਿਖਾ ਦੇ ਵਿੱਚੋਂ ਬਲਦੀ ਹੋਈ ਇੱਕ ਲੱਕੜ ਚੁੱਕ ਕੇ ਭਾਈ ਸਾਹਿਬ ਭਾਈ ਅੱਗੜ ਸਿੰਘ ਤੇ ਭਾਈ ਥਰਾਜ ਸਿੰਘ ਨੇ ਇੱਕ ਕਸਮ ਖਾਧੀ ਸੀ ਕਿ ਤੇਰੀ ਸ਼ਹਾਦਤ ਦਾ ਬਦਲਾ ਆਖਰਕਾਰ ਅਸੀਂ ਜ਼ਰੂਰ ਲਵਾਂਗੇ। ਤੇ ਇਹਨਾਂ ਦੋਹਾਂ ਭਤੀਜਿਆਂ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਦੀ ਸ਼ਹਾਦਤ ਦਾ ਆਖਰਕਾਰ ਬਦਲਾ ਵੀ ਲਿਆ। ਗੁਰੂ ਪਿਆਰਿਓ, ਇੱਥੇ ਭਾਈ ਗੁਲਜ਼ਾਰ ਸਿੰਘ ਨੂੰ ਪੁੱਠੀ ਖੱਲ ਲਾਹ ਕੇ ਸ਼ਹੀਦ ਕੀਤਾ ਗਿਆ। ਭਾਈ ਭੂਪਤ ਸਿੰਘ ਤੇ ਹੋਰ ਅਨੇਕਾਂ ਸਿੰਘਾਂ ਨੂੰ ਵੱਖ-ਵੱਖ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਆਓ ਗੁਰੂ ਪਿਆਰਿਓ, ਇੱਕ ਵਾਰ ਸ਼ਹੀਦਾਂ ਨੂੰ ਯਾਦ ਕਰਦਿਆਂ, ਉਹਨਾਂ ਨੂੰ ਕੋਟਾਨ ਕੋਟ ਵਾਰ ਪ੍ਰਣਾਮ ਕਰਦਿਆਂ ਹੋਇਆਂ ਗੱਜ ਕੇ ਕਹਿ ਦਿਓ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਸਮੁੱਚੀ ਸੰਗਤ ਦਾ ਧੰਨਵਾਦ। ਸਮੁੱਚੀ ਸੰਗਤ ਦੇ ਵੱਲੋਂ ਪਿਆਰ ਸਤਿਕਾਰ ਅਸੀਸਾਂ ਆਈਆਂ, ਆਪਣੀਆਂ ਕਿਰਤ ਕਮਾਈਆਂ ਵਿੱਚੋਂ ਦਸਵੰਧ ਕੱਢਦੇ ਹਾਂ। ਜਥੇ ਨੂੰ ਪਿਆਰ ਸਤਿਕਾਰ ਅਸੀਸਾਂ ਦੇ ਕੇ ਨਿਵਾਜਦੇ ਹੋ, ਧੰਨਵਾਦ ਕਰਦੇ ਹਾਂ। ਵਾਹਿਗੁਰੂ ਕਿਰਪਾ ਕਰਨ, ਚੜ੍ਹਦੀਆਂ ਕਲਾ, ਨਾਮ ਦੀ ਦਾਤ, ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰਨ। ਸਤਿਕਾਰਯੋਗ ਅੰਕਲ ਜੀ ਧਾਮੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਦੇ ਇਸ ਪ੍ਰੋਗਰਾਮ ਨੂੰ ਆਪਣੇ ਕੈਮਰੇ ਦੇ ਵਿੱਚ ਬੰਦ ਕਰ ਲਿਆ ਤੇ ਇਹ YouTube ਤੇ ਚਾੜ੍ਹ ਦਿੱਤਾ ਜਾਣਾ ਤੇ ਜਦੋਂ ਵੀ ਤੁਹਾਡਾ ਦਿਲ ਚਾਹੇ ਤੁਸੀਂ ਸੁਣ ਸਕਦੇ ਹੋ।
ਸਮੁੱਚੀ ਮੈਨੇਜਮੈਂਟ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜੋ ਕਿ ਗੁੰਗਿਆਂ ਦੇ ਕੋਲੋਂ ਵੀ ਵਖਿਆਨ ਕਰਵਾ ਦਿੰਦੇ ਨੇ। ਭੁੱਲਾਂ ਚੁੱਕਾਂ ਦੀ ਖਿਮਾ, ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਆਓ ਗੁਰੂ ਪਿਆਰਿਓ, ਆਪਾਂ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਕਰਨੇ ਆ। ਸਮੁੱਚੀ ਸੰਗਤ ਨੇ ਪਿਆਰ ਤੇ ਸਤਿਕਾਰ ਦਾ ਸਬੂਤ ਦੇਣਾ ਜੀ।